ਕੀ ਨਾਂ ਜੀ ਆਪਣਾ?
ਨੀਰਜ ਸ਼ਰਮਾ, ਸ਼੍ਰੀ ਆਨੰਦਪੁਰ ਸਾਹਿਬ, ਡਿਸਟ੍ਰਿਕਟ ਰੋਪੜ, ਪੰਜਾਬ।
ਮੇਰਾ ਨਾਮ ਹੈ ਵਿਸ਼ਾਲ ਸ਼ਰਮਾ।
ਵਿਸ਼ਾਲ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਪਿੰਡ ਖਮੇੜਾ, ਤਹਿਸੀਲ ਆਨੰਦਪੁਰ ਸਾਹਿਬ, ਜ਼ਿਲ੍ਹਾ ਰੋਪੜ।
ਕੀ ਨਾਂ ਜੀ ਆਪਣਾ?
ਹਾਂ, ਮੇਰਾ ਨਾਮ ਉਮੇਸ਼ ਕੁਮਾਰ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਕਰਦੇ ਹੋ?
ਮੈਂ ਪਿੰਡ ਖਮੇੜੇ ਤੋਂ ਰਹਿਣ ਵਾਲਾ, ਕਿਸਾਨ ਹਾਂ ਤੇ ਮੈਂਬਰ ਪੰਚਾਇਤ।
ਕੀ ਨਾਂ ਜੀ ਆਪਣਾ?
ਕਰਮਚੰਦ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਖਮੇੜੇ ਤੋਂ ਹੀ ਹਾਂ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਹਰਦਿਆਲ ਸਿੰਘ ਹੈ ਜੀ, ਆਨੰਦਪੁਰ ਸਾਹਿਬ ਦਾ ਰਹਿਣ ਵਾਲਾ ਜੀ।
ਜਿਹੜਾ ਫਸਲ ਦਾ ਰੇਟ ਹੈ, ਪਹਿਲਾਂ ਵੱਧਦਾ ਹੁੰਦਾ ਤਾਂ 10 ਰੁਪਏ, 20 ਰੁਪਏ। ਪਿਛਲੇ ਅਗਰ ਅਸੀਂ 10 ਸਾਲ ਪਿੱਛੇ ਜਾਈਏ ਤਾਂ 10, 20, 50 ਰੁਪਏ ਵੱਧ ਹੁੰਦਾ।
ਟ੍ਰੈਫਿਕ ਦੇ ਵਿੱਚ ਜਾਮ ਫਸਿਆ ਰਹਿਣਾ ਤਾਂ ਰੁਕੇ ਰਹਿਣਾ ਅੱਧਾ ਅੱਧਾ ਪੌਣਾ ਪੌਣਾ ਘੰਟਾ, ਟ੍ਰੇਨਾਂ ਨਹੀਂ ਆਉਣੀਆਂ। ਇੱਕ ਤਾਂ ਟ੍ਰੇਨ ਆ ਗਈ, ਇੱਕ ਫਾਟਕ ਲੱਗ ਗਿਆ, ਕਦੇ ਦੂਜਾ ਲੱਗ ਗਿਆ, ਤੇ ਬੰਦੇ ਜਿੱਥੇ 2 ਘੰਟੇ ਲੱਗਦੇ ਜਾਣ ਨੂੰ, ਉੱਥੇ 4 ਘੰਟੇ ਲੱਗਣੇ।
ਗਰੀਬੀ ਪਹਿਲੇ ਬਹੁਤ ਸੀਗੀ, ਬੇਰੁਜ਼ਗਾਰੀ ਦਾ ਜ਼ਿਆਦਾ ਸਮੱਸਿਆ ਸੀਗੀ, ਦੇਸ਼ ਦੀ ਸਿਸਟਮ ਟੈਕਨੋਲੋਜੀ ਬਹੁਤ ਵੀਕ ਸੀ।
ਕਿਸ ਤਰ੍ਹਾਂ ਸਾਡਾ ਪਾਕਿਸਤਾਨ ਔਰ ਹਿੰਦੁਸਤਾਨ ਦੇ ਬਾਰਡਰ ਪਰ ਕਿੱਦਾਂ ਦੀ ਜੰਗ ਹੁੰਦੀ ਤੀ, ਆਏ ਦਿਨ ਕੋਈ ਨਾ ਕੋਈ ਪਰਿਵਾਰ ਉੱਜੜਦਾ ਤਾ।
ਸਭ ਤੋਂ ਪਹਿਲੀ ਗੱਲ ਤਾਂ ਜੀ ਇਹ ਹੈ, ਸਾਨੂੰ ਪਹਿਲਾਂ ਸਾਡੇ ਬਾਹਰਲੇ ਦੇਸ਼ਾਂ ਨਾਲ ਟਾਈ ਅਪ ਥੋੜ੍ਹੇ ਮਤਲਬ ਕਿ ਮੁੱਦਿਆਂ 'ਤੇ ਕੋਈ ਵੀ ਸਾਨੂੰ ਨਹੀਂ ਜਾਣ ਦਿੰਦਾ।
ਚੁਣੌਤੀਆਂ ਕਾਫੀ ਸੀਗੀਆਂ ਜੀ। ਪਹਿਲਾਂ ਇਹ ਫੈਸਿਲਿਟੀਆਂ ਨਹੀਂ ਥੀਆਂ, ਰੇਟ ਵਗੈਰਾ ਕਾਫੀ ਘੱਟ ਤੇ।
ਪਹਿਲਾਂ ਸੋਚਣਾ, ਉਹਨਾਂ ਦੀ ਸੋਚ ਦੇ ਮੁਤਾਬਕ ਤਾਂ ਅਸੀਂ ਪਿੱਛੇ ਸੀਗੇ ਕਿ ਨਹੀਂ?
ਸਰ, ਸਾਡਾ ਦੇਸ਼ ਬਹੁਤ ਪਿਛੜਿਆ ਵਾ ਤਾ, ਬਹੁਤ ਜ਼ਿਆਦਾ ਉਗਰਵਾਦ ਜ਼ਿਆਦਾ ਵੱਧ ਗਿਆ ਵਾ ਤਾ ਸਾਡੇ ਦੇਸ਼ 'ਚ, ਹੈ ਨਾ? ਹਰ ਚੀਜ਼ 'ਚ ਮਤਲਬ ਕਿ ਮਹਿੰਗਾਈ, ਕੋਈ ਇੰਨੀ ਫੈਸਿਲਿਟੀ ਨਹੀਂ ਹੁੰਦੀ ਤੀ। ਆਪਣੇ ਆਪਣੇ ਨੂੰ ਮਤਲਬ ਕਿ ਉਹ ਪਾਰਟੀਆਂ ਹੀ ਆਪਣੇ ਆਪਣੇ ਨੂੰ ਮਤਲਬ ਕਿ ਉਹ ਕਰਦੀਆਂ ਤੀਆਂ, ਆਮ ਲੋਕ ਨੂੰ ਤਾਂ ਕੋਈ ਦੇਖਦਾ ਹੀ ਨਹੀਂ ਤਾ।
ਪਹਿਲਾਂ ਸਿੰਪਲ ਤਾਂ ਜੀ ਆਪਣਾ ਕੰਮ ਕਰ ਲਓ, ਫਸਲ ਆਈ ਹੈ ਵੇਚ ਦਿਓ, ਕੋਈ ਫਸਲ ਖਰਾਬ ਹੋ ਗਈ ਉਹਦਾ ਮੁਆਵਜ਼ਾ ਨਹੀਂ ਮਿਲਣਾ।
ਉਸ ਟਾਈਮ ਤਾਂ ਇੱਕ ਤਾਂ ਮਹਿੰਗਾਈ ਜ਼ਿਆਦਾ ਤੀ, ਮਹਿੰਗਾਈ ਹੋਣ ਕਰਕੇ ਸਾਡੇ ਦੇਸ਼ ਨੂੰ ਵਿੱਚ GDP ਸਾਡੀ ਬਹੁਤ ਲੋਅ ਤੀ ਉਸ ਟਾਈਮ ਚੱਲਿਆ ਕਰਦੀ।
ਰੇਲਵੇ ਸਟੇਸ਼ਨਸ ਦੀ ਪ੍ਰੋਬਲਮ ਸੀ, ਮੇਨ ਪ੍ਰੋਬਲਮ ਸਭ ਤੋਂ ਬੜੀ ਸਾਨੂੰ ਸਟੇਸ਼ਨ ਦੀ ਤੀ। ਔਰ ਜਿਹੜਾ ਸਾਡਾ ਅਸੀਂ ਆਪਣਾ ਇੱਕ ਪੰਜਾਬ ਹੀ ਨਹੀਂ ਲੈਂਦੇ, ਅਸੀਂ ਉੱਪਰ ਹਿਮਾਚਲ ਦੇ ਵੀ ਲੋਕਾਂ ਨੂੰ ਦੇਖਦੇ ਆ ਕਿ ਜਿਹੜੇ ਸਾਤੇ ਉੱਪਰ ਹੈ ਉਹਨਾਂ ਨੂੰ ਕਿੰਨੀ ਪ੍ਰੋਬਲਮ ਹੁੰਦੀ ਤੀ। ਕਿੱਥੇ ਵਿਚਾਰੇ ਨਾ ਅੰਬਾਲਾ ਜਾਣਾ ਟ੍ਰੇਨ ਲੈਣ, ਹੈ ਨਾ, ਚੰਡੀਗੜ੍ਹ ਅੰਬਾਲਾ, ਹੁਣ ਉਹਨਾਂ ਨੂੰ
ਅਤੇ ਉਹਦੇ ਅਕਾਊਂਟ ਦੇ ਮਾਮਲੇ ਵਿੱਚ ਵੀ ਇਕੋਨਮੀ ਹੈ ਸਾਡੀ ਜਿੰਨੀ ਵੀ ਹੈਗੀ ਉਹ ਲੋਅ ਤੀ। ਪਹਿਲਾਂ ਸਾਡੇ ਦੇਸ਼ ਦੀ ਬਾਹਰਲੀ ਜਨਸੰਖਿਆ ਨਾਲ ਕੋਈ ਸੰਪਰਕ ਨਹੀਂ ਤਾ ਬਹੁਤਾ।
ਸਾਡੇ ਤਾਂ ਹੁਣ ਹਜੇ ਵੀ ਮੁਆਵਜ਼ੇ ਨਹੀਂ ਮਿਲ ਰਹੇ। 4 ਵਾਰੀ ਸਾਡੀ ਆ ਫਸਲ ਖਰਾਬ ਹੋਈ, ਲਗਾਤਾਰ ਹੀ ਫਸਲ ਖਰਾਬ ਹੋ ਰਹੀ ਹੈ ਪਿਛਲੇ 2 ਸਾਲਾਂ ਤੋਂ, ਚਾਹੇ ਉਹ ਪਾਣੀ ਦੀ ਵਜ੍ਹਾ ਨਾਲ ਹੋਵੇ, ਚਾਹੇ ਓਲਿਆਂ ਦੀ ਵਜ੍ਹਾ ਨਾਲ ਹੋਵੇ। ਆ ਕੇ ਗਰਦਾਵਰੀ ਕਰ ਜਾਂਦੇ ਆ, ਪਟਵਾਰੀ ਆਉਂਦੇ ਆ, ਨਾਮ ਲਿਖ ਜਾਂਦੇ ਆ, ਨੰਬਰਾਂ ਦੇ ਨਾਮ ਲਿਖ ਜਾਂਦੇ ਆ, ਪਰ ਹਜੇ ਤੱਕ ਸਾਨੂੰ 2 ਸਾਲ 'ਚ ਇਸ ਸੰਬੰਧਿਤ ਕੋਈ ਸਾਨੂੰ ਉਹ ਨਹੀਂ ਮਿਲਿਆ।
ਜਿਹੜੇ ਅਸੀਂ ਇਲਾਜ ਨਹੀਂ ਆਪਣਾ ਕਰਵਾ ਸਕਦੇ ਤੇ ਸਾਨੂੰ ਕਿੰਨੀ ਪ੍ਰੋਬਲਮ ਆਉਂਦੀ ਤੀ, ਹੈ ਨਾ?
ਪੈਸੇ ਨਹੀਂ ਹੋਣੇ ਦੀ ਵਜ੍ਹਾ ਤੇ ਅਸੀਂ ਆਪਣੇ ਪ੍ਰਾਣ ਵੀ ਮਤਲਬ ਕਿ ਉਹ ਕਰ ਦਿੰਦੇ ਤੇ।
ਇੱਕ ਤਾਂ ਪਹਿਲੀ ਗੱਲ ਗੈਸ ਦੀ ਫੈਸਿਲਿਟੀ ਹੈ ਹੀ ਨਹੀਂ ਤੀ ਜਦ।
ਆਨੰਦਪੁਰ ਸਾਹਿਬ 'ਚ ਜਿਸ ਤਰ੍ਹਾਂ ਹੁਣ ਨੰਗਲ ਵਾਲਾ ਪੁਲ ਬਣਿਆ ਜੀ, ਰੇਲਵੇ ਹੁਣ ਪੁਲ ਬਣਨ ਵਾਲਾ, ਜਿਹੜੀ ਰਾਹਤ ਮਿਲ ਗਈ ਲੋਕਾਂ ਨੂੰ ਉਹ ਹੈ ਜੀ। ਤੇ ਕੀਰਤਪੁਰ ਸਾਹਿਬ ਤੋਂ ਮਨਾਲੀ ਵਾਲਾ ਜਿਹੜਾ NH ਬਣਿਆ, ਉਹਦਾ ਵੀ ਹੁਣ ਤਕਰੀਬਨ ਬਿਲਾਸਪੁਰ ਦਾ ਜੀ ਆਨੰਦਪੁਰ ਸਾਹਿਬ ਤੋਂ ਉਹੀ ਅੱਧਾ ਪੌਣਾ ਘੰਟਾ ਲੱਗਦਾ, ਨਹੀਂ ਤਾਂ 3-4 ਘੰਟੇ ਲੱਗ ਜਾਂਦੇ ਤੇ 5 ਬਿਲਾਸਪੁਰ ਨੂੰ ਹੀ।
ਮੋਦੀ ਜੋ ਵੀ ਸਿਸਟਮ ਸਾਡੇ ਵਾਸਤੇ, ਗਰੀਬਾਂ ਵਾਸਤੇ, ਸਾਰੇ ਪਾਰਟੀ ਲੈਵਲ 'ਤੇ ਨਹੀਂ ਗੱਲ, ਇਹ ਦੇਸ਼ ਹਿੱਤ ਵਾਸਤੇ ਸਭ ਤੋਂ ਵਧੀਆ ਕੰਮ ਕੀਤੇ ਉਹਨਾਂ ਨੇ।
ਨਰਿੰਦਰ ਮੋਦੀ, ਜਿਨ੍ਹਾਂ ਕਰਕੇ ਸਾਡੇ ਦੇਸ਼ ਦੀ ਕਾਫੀ ਤਰੱਕੀ ਹੋਈ, ਸਾਡਾ ਡਿਫੈਂਸ ਤਗੜਾ ਹੋਇਆ। ਡਿਫੈਂਸ ਤਗੜਾ ਹੋਣ ਦੇ ਨਾਲ ਸਾਡੇ ਦੇਸ਼ ਦੇ ਪ੍ਰਤੀ ਪਾਕਿਸਤਾਨ ਤਾਂ ਪਹਿਲਾਂ ਜਿੱਦਾਂ ਵੀ ਮਤਲਬ ਕਿ ਹਮਲੇ ਵਗੈਰਾ ਕਰਦਾ ਤਾ, ਹੁਣ ਇਹ ਹੈ ਵੀ ਉਹ ਸਾਰਾ ਕੁਛ ਦੇਖਦਾ ਏ, ਸੋਚਦਾ ਏ, ਪਰਖਦਾ ਏ। ਡਿਫੈਂਸ ਤਗੜਾ ਹੋਣ ਦੇ ਨਾਲ ਸਾਡੇ ਦੇਸ਼ ਦੀ ਸਾਰੀ ਆਰਮੀ ਨੂੰ ਫੈਸਿਲਿਟੀਆਂ ਬਹੁਤ ਹੈ। ਫੈਸਿਲਿਟੀਆਂ ਹੋਣ ਕਰਕੇ ਕੋਈ ਵੀ ਸਾਡੇ ਦੇਸ਼ ਦੀ ਕੋਈ ਵੀ ਇਕੋਨਮੀ ਹੈ, ਇਕੋਨਮੀ ਨੂੰ ਸਾਡਾ ਨੁਕਸਾਨ ਨਹੀਂ ਹੈ। ਉਰੇ ਮੋਦੀ ਸਰਕਾਰ ਆਉਣ ਦੇ ਨਾਲ ਸਾਡੇ ਦੇਸ਼ ਨੂੰ ਸਭ ਤੋਂ ਬੜੀ ਫੈਸਿਲਿਟੀ ਇਹ ਹੈ ਵੀ ਮੋਦੀ ਸਰਕਾਰ ਸਿੱਧਾ ਟਾਈ ਅਪ ਕਰਵਾਇਆ ਕਰਦੇ, ਬੱਚਿਆਂ ਨੂੰ ਨਵੇਂ ਰੁਜ਼ਗਾਰ ਮਿਲਿਆ ਕਰਦੇ। ਰੁਜ਼ਗਾਰ ਮਿਲਣ ਦੇ ਨਾਲ ਸਾਨੂੰ ਬਹੁਤ ਫੈਸਿਲਿਟੀਆਂ ਮਿਲਿਆ ਕਰਦੀਆਂ, ਸਬਸਿਡੀਆਂ ਮਿਲਿਆ ਕਰਦੀਆਂ, ਕਿਸਾਨੀ ਮੁੱਦਿਆਂ 'ਤੇ ਸਬਸਿਡੀਆਂ ਮਿਲਿਆ ਕਰਦੀਆਂ, ਜਿੱਦਾਂ ਕਿ 2000 ਰੁਪਈਆ ਪ੍ਰਤੀ ਮਹੀਨੇ 6 ਮਹੀਨੇ ਪੈਸੇ ਮਿਲਿਆ ਕਰਦੇ ਖਾਦਾਂ ਵਗੈਰਾ ਵਾਸਤੇ, ਹੋਰ ਸਾਰੇ ਕੰਮਾਂ ਵਾਸਤੇ। ਇਹ ਸਾਨੂੰ ਬਹੁਤ ਜ਼ਿਆਦਾ ਇਹਨਾਂ ਦਾ ਬੈਨੀਫਿਟ ਹੈ।
ਕਿਸਾਨੀ ਠੀਕ ਹੈ, ਕਿਸਾਨੀ ਤਾਂ ਅਸੀਂ ਲੋਕ ਪਿਛਲੇ 100 ਸਾਲ ਤੋਂ 200 ਸਾਲ ਤੋਂ ਕਿਸਾਨੀ ਹੀ ਕਰਦੇ ਆ ਰਹੇ ਹੈ। ਹੁਣ ਥੋੜ੍ਹੇ ਰਿਲੈਕਸ ਹੋਏ ਆ। ਪਹਿਲਾਂ ਇਹ ਮਦਦ ਨਹੀਂ ਮਿਲਦੀ ਸੀ, ਪਹਿਲਾਂ ਅਸੀਂ ਹੱਥੀਂ ਖੇਤੀ ਕਰਦੇ ਤੇ, ਬੈਲਾਂ ਨਾਲ ਖੇਤੀ ਕਰਦੇ ਤੇ, ਹੁਣ ਜਰਾ ਦੂਜਾ ਸਿਸਟਮ ਆ ਗਿਆ। ਦੇਖੋ, ਫਰਕ ਤਾਂ ਆਉਂਦਾ, ਕੋਈ ਵੀ ਮਦਦ ਸਿਸਟਮ ਜਦ ਕਿਸੇ ਫੈਮਿਲੀ ਨੂੰ ਦਿੰਦਾ, ਉਹਦੇ ਨਾਲ ਫਰਕ ਤਾਂ ਆਉਂਦਾ ਹੈ। ਮਤਲਬ 6000 ਰੁਪਇਆ ਮਿਲਣੇ ਨਾਲ ਦੇਖੋ ਸਾਡਾ ਥੋੜ੍ਹਾ ਜਿਹਾ ਆਸਾਨ ਹੋ ਜਾਂਦਾ। ਅਸੀਂ ਕਰਜ਼ਾ ਚੱਕਦੇ ਹੈ, ਖਾਦ ਵਗੈਰਾ ਸੁਸਾਇਟੀਆਂ ਤੋਂ ਚੱਕਦੇ ਆ, ਕਰਜ਼ਾ ਚੱਕਦੇ ਆ, ਸਾਡੇ ਕੋਲ ਜੇਬ 'ਚ ਚਾਰ ਪੈਸੇ ਆਉਂਦੇ ਆ, ਫਿਰ ਅਸੀਂ ਉਹ ਥੋੜ੍ਹਾ ਆਸਾਨ ਹੋ ਜਾਂਦੇ ਆ।
ਹੁਣ ਸਾਡੇ ਮੋਦੀ ਜੀ ਆ, ਹੁਣ ਵੀ ਸਾਡਾ ਮਤਲਬ ਕਿ ਹਿੰਦੁਸਤਾਨ ਸੇਫ 'ਚ ਹੈ ਮਤਲਬ ਕਿ।
ਜੋ ਮੋਦੀ ਨੇ ਆਰਮੀ ਵਾਸਤੇ ਕਰਤਾ, ਉਹ ਕੋਈ ਵੀ ਨੇਤਾ ਨਾ ਤਾਂ ਅੱਜ ਤੱਕ ਕੀਤਾ ਨਾ ਕਰ ਸਕਦਾ।
ਕਿਸਾਨਾਂ ਦੇ ਵਾਸਤੇ ਤਾਂ ਜੋ 2000 ਰੁਪਇਆ ਇਹਨਾਂ ਨੇ ਕੀਤਾ, ਸਾਲ ਦਾ 6000 ਰੁਪਇਆ ਮਿਲ ਰਿਹਾ, ਉਹ ਸਭ ਤੋਂ ਵੱਡੀ ਲੋਕ ਕਿਸਾਨਾਂ ਵਾਸਤੇ ਹੀ ਹੈ। ਉਹ ਤਾਂ ਬਹੁਤ ਬੈਨੀਫਿਟ ਮਿਲ ਰਿਹਾ। ਕੋਈ ਐਮਰਜੈਂਸੀ ਟਰੀਟਮੈਂਟ ਹੈ, ਨਹੀਂ ਬੰਦਾ ਦੇਣ ਜੋਗਾ ਪੇਮੈਂਟ, ਉਹਨੂੰ ਉੱਥੋਂ ਬੈਨੀਫਿਟ ਮਿਲ ਲੱਖ 1.5 ਲੱਖ ਰੁਪਇਆ ਜੋ ਵੀ ਆਪਰੇਸ਼ਨ ਕਰਾਉਂਦਾ ਹੈ, ਕਿਡਨੀ ਸਟੋਨ ਦਾ ਆਪਰੇਸ਼ਨ ਹੈ, ਬ੍ਰੇਨ ਦੀ ਕੋਈ ਪ੍ਰੋਬਲਮ ਹੈ, ਇੱਦਾਂ ਦੇ ਉਹ ਵੀ ਸੋਲਵ ਕਰਨ ਵਿੱਚ ਸਹਾਇਤਾ ਹੈ ਸਰਕਾਰ ਦੀ।
ਭਾਈ ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਪਤਾ ਹੈ ਵੀ ਸਾਡੇ ਦੇਸ਼ ਨੂੰ ਮੋਦੀ ਦੇ ਆਉਣ ਤੋਂ ਪਹਿਲਾਂ ਕੋਈ ਵੀ ਜਾਣਦਾ ਨਹੀਂ ਤਾ, India ਨੂੰ ਖਾਸ ਕਰਕੇ, ਕਿਉਂਕਿ ਇੰਨਾ ਪਤਾ ਤਾਂ ਸਾਰਿਆਂ ਨੂੰ ਵੀ GDP ਹੁੰਦੀ ਸਟਰੋਂਗ ਨਹੀਂ ਤੀ ਸਾਡੀ। ਹੁਣ ਇੰਨਾ ਹੈਗਾ ਵੀ ਸਾਡੀ GDP strong ਹੋਣ ਕਰਕੇ, ਸਾਡੇ ਮੋਦੀ ਦੇ ਟਾਈ ਅਪ ਵਧੀਆ ਹੋਣ ਕਰਕੇ ਸਾਨੂੰ ਰੁਜ਼ਗਾਰ ਮਿਲਿਆ ਕਰਦਾ। ਕੋਈ ਵੀ ਦੇਸ਼ ਦਾ ਵੀਜ਼ਾ ਹੈ ਉਹ ਸਾਨੂੰ ਸੌਖਾ ਪ੍ਰੋਵਾਈਡ ਕਰਿਆ ਕਰਦੀ, ਮਤਲਬ ਕਿ ਜਿਹੜੀ ਮਰਜ਼ੀ ਸਰਕਾਰ ਹੈ। ਇਹ ਹੈ ਇਸ ਗੱਲ ਕਰਕੇ ਮਤਲਬ ਕਿ ਮੋਦੀ ਆਉਣ ਦਾ ਬਹੁਤ ਫਾਇਦਾ ਹੈ।
ਇੱਕ ਤਾਂ ਜੀ ਸਾਡੇ ਇੱਥੇ ਰੇਲਵੇ ਜੰਕਸ਼ਨ ਬਣਨ ਜਾ ਰਿਹਾ ਹੈ ਭਨੋਪੜੀ ਦੇ ਵਿੱਚ, ਬਿਲਾਸਪੁਰ ਨੂੰ ਰੇਲਵੇ ਲਾਈਨ ਗਏ, ਬਹੁਤ ਵੱਡੇ ਪੱਧਰ 'ਤੇ ਕੰਮ ਚੱਲ ਰਿਹਾ ਹੈ। ਇੱਕ ਸਾਡੇ ਉੱਪਰ ਐਜੂਕੇਸ਼ਨਲ ਤਾਰਾਪੁਰ ਅਕੈਡਮੀ ਹੈ, ਉਹ ਲਗਭਗ ਬੰਦ ਹੋਣ ਦੇ ਕਗਾਰ ਪਰ ਸੀ, ਉਹਦੇ ਵਾਸਤੇ ਕਾਫੀ ਐਡ ਆਈ ਹੈ ਅਤੇ ਉਹ ਹੁਣ ਪ੍ਰੋਪਰ ਚੱਲ ਰਹੀ ਹੈ। ਸੈਕਿੰਡ, ਰੋਡਸ ਦਾ ਕੰਮ ਚੱਲ ਰਿਹਾ ਹੈ। ਮੈਨੂੰ ਪਤਾ ਲੱਗਿਆ ਵੀ ਲਗਭਗ 375 ਕਰੋੜ ਰੁਪਇਆ ਪਾਸ ਹੋਇਆ ਹੈ ਇਸ ਰੋਡ ਨੂੰ 600 ਲਾਈਨ ਕਰਨ ਵਾਸਤੇ। ਔਰ ਇੱਕ ਬ੍ਰਿਜ ਬਣਿਆ ਨੰਗਲ ਦਾ, ਜੋ ਬਹੁਤ ਬੜੀ ਸਮੱਸਿਆ ਸੀ, ਲਗਭਗ ਪਿਛਲੇ 20-30 ਸਾਲਾਂ ਤੋਂ ਟ੍ਰੈਫਿਕ ਬਹੁਤ ਜ਼ਿਆਦਾ ਹੋ ਗਈ ਸੀ ਅਤੇ ਉਹ ਬ੍ਰਿਜ ਹੁਣ ਚਾਲੂ ਹੋਇਆ ਸੈਂਟਰ ਗੌਰਮੈਂਟ ਦੀ ਉਹਦੇ ਨਾਲ, ਅਤੇ ਸਾਡਾ ਟ੍ਰੈਫਿਕ ਦੇ ਵਿੱਚ ਬਹੁਤ ਫਾਇਦਾ ਹੋਇਆ।
ਸਰ, ਰੇਲਵੇ 'ਚ ਇਹ ਸੁਧਾਰ ਹੈ ਨਾ, ਜਿੱਦਾਂ ਮਤਲਬ ਕਿ ਸਾਡੇ ਸਿੱਧਾ ਲੌਂਗ ਡਰਾਈਵ ਦੀਆਂ ਟ੍ਰੇਨਾਂ ਆਉਣ ਲੱਗ ਪੈਣੀਆਂ ਹੁਣ, ਦੂਰ ਦੂਰ 'ਤੇ ਟ੍ਰੇਨਾਂ ਆਉਣੀਆਂ, ਕਿੱਥੇ ਬਿਲਾਸਪੁਰ ਜਾਣੀਆਂ, ਕਿੱਥੇ ਚੁਰੜੂ ਤੀਕਰ ਸਾਡਾ ਇਹ ਬਣ ਗਿਆ ਵਾ ਟਰੈਕ, ਹਿਮਾਚਲ ਪ੍ਰਦੇਸ਼ ਚੁਰੜੂ ਜਾਣਾ ਜੀ ਤੁਹਾਡਾ ਜੰਮੂ। ਸਾਨੂੰ ਇਹੀ ਬਹੁਤ ਫੈਸਿਲਿਟੀ ਹੈ ਕਿ ਸਾਡੇ ਮੂਹਰੇ ਇੰਨਾ ਅੱਛਾ ਬਣ ਗਿਆ ਵਾ। ਮੇਰੇ ਮਾਪੇ ਖੁਦ ਬੰਬੇ ਹੈ, ਮੈਨੂੰ ਅੰਬਾਲਾ ਜਾਣਾ ਪੈਂਦਾ ਤਾ ਟ੍ਰੇਨ ਲੈਣ, ਮੈਨੂੰ ਬਹੁਤ ਪ੍ਰੋਬਲਮ ਆਉਂਦੀ ਤੀ, ਤਿੰਨ ਥਾਂ ਟ੍ਰੇਨ ਬਦਲਣੀ ਤਾਂ ਕਿਤੇ ਜਾ ਕੇ ਮੈਂ ਆਪਣੇ ਪਰਿਵਾਰ ਨੂੰ ਮਿਲ ਸਕਦੀ ਤੀ।
ਗੈਸ ਚੁੱਲ੍ਹੇ ਦੀ ਗੱਲ, ਉਹ ਵੀ ਹਰੇਕ ਘਰ ਦੇ ਵਿੱਚ ਹੁਣ ਗੈਸ ਦੀ ਫੈਸਿਲਿਟੀ ਹੈਗੀ ਹੈ। ਹਰੇਕ ਕੋਈ ਵੀ ਪਰਿਵਾਰ, ਮੈਨੂੰ ਨਹੀਂ ਲੱਗਦਾ ਸਾਡੇ ਪਿੰਡ 'ਚ ਇੱਕ ਵੀ ਘਰ ਇਹੋ ਜਿਹਾ ਹੋਊਗਾ ਜਿਹ 'ਚ ਗੈਸ ਦੀ ਫੈਸਿਲਿਟੀ ਨਾ ਹੋਵੇ। ਅਮੈਰੀਕਾ ਸਭ ਤੋਂ ਜ਼ਿਆਦਾ ਮੋਦੀ ਨੂੰ ਪ੍ਰੈਫਰ ਦਿਆ ਕਰਦਾ ਵੀ ਤੁਸੀਂ ਸਾਡੇ ਨਾਲ ਕੋਈ ਵੀ ਸਮਝੌਤਾ ਹੈ ਤੁਸੀਂ ਸਾਡੇ ਨਾਲ ਕਰੋ।
ਅੱਜ ਕੱਲ੍ਹ ਆਪਣੀ ਆਰਮੀ ਵਰਲਡ ਵਿੱਚ ਇੱਕ ਨੰਬਰ 'ਤੇ ਹੈ। ਵੈਪਨ ਇੰਨੇ ਹੋ ਚੁੱਕੇ ਜੀ, ਮੋਦੀ ਨੇ ਬਹੁਤ ਜ਼ਿਆਦਾ ਉੱਪਰ ਚੱਕਤਾ ਇਹਨੂੰ। ਅੱਜ ਦੇ ਸਮੇਂ ਵਿੱਚ ਆਰਮੀ, ਇੰਡੀਅਨ ਆਰਮੀ ਦਾ ਕੋਈ ਵੀ ਦੇਸ਼ ਮੁਕਾਬਲਾ ਨਹੀਂ ਕਰ ਸਕਦਾ।
ਔਰ ਤਿੰਨ ਰੇਲਵੇ ਸਟੇਸ਼ਨ ਸਾਡੇ ਜ਼ਿਲ੍ਹੇ ਦੇ, ਖਾਸ ਕਰਕੇ ਰੋਪੜ, ਆਨੰਦਪੁਰ ਸਾਹਿਬ ਔਰ ਨੰਗਲ, ਇਹ ਤਿੰਨ ਰੇਲਵੇ ਸਟੇਸ਼ਨ ਅਪਗ੍ਰੇਡ ਹੋ ਰਹੇ ਆ, ਬੜੇ ਸੋਹਣੇ ਬਣ ਰਹੇ ਆ। ਲਗਭਗ 6 ਮਹੀਨੇ ਤੋਂ ਕੰਮ ਚੱਲ ਰਿਹਾ ਹੈ।
ਸਰਕਾਰ ਸਾਡੀ ਸੋਚ ਤਾਂ ਪ੍ਰਾਈਮ ਮਿਨਿਸਟਰ ਮੋਦੀ ਦੇ ਫੇਵਰ 'ਚ ਹੈ। India 'ਚੋਂ ਤਾਂ ਵਿਨਰ ਹੀ ਹੈ, ਫੁੱਲ ਵੱਧ ਮਿਲੂਗਾ।
ਅਸੀਂ ਸੈਂਟਰ 'ਚ ਪਾਰਟੀ ਲੈ ਕੇ ਆ ਰਹੇ ਹਾਂ BJP ਸਰਕਾਰ, ਅਤੇ BJP ਸਰਕਾਰ ਉਹਨਾਂ ਦਾ ਤੁਹਾਨੂੰ ਸਾਡੇ ਪ੍ਰਧਾਨ ਮੰਤਰੀ ਹੈਗੇ ਨਰਿੰਦਰ ਮੋਦੀ, ਜਿਨ੍ਹਾਂ ਕਰਕੇ ਸਾਡੇ ਦੇਸ਼ ਦੀ ਕਾਫੀ ਤਰੱਕੀ ਹੋਈ।
ਜ਼ਿਆਦਾਤਰ ਤਾਂ BJP ਆਉਣ ਦੇ ਆਧਾਰ ਨਾਲ ਹੈ ਜੀ।
BJP ਦੇ ਸਾਰ ਲੱਗ ਰਹੇ ਨੇ।
ਹਾਂਜੀ।
ਵੀ ਆਪਾਂ।
ਆਉਣਾ ਹੀ ਚਾਹੀਦਾ ਔਰ ਬਾਰ ਬਾਰ ਆਉਣਾ ਚਾਹੀਦਾ।
ਇੱਕ ਹੀ ਨਾਰਾ, ਇੱਕ ਹੀ ਨਾਮ, ਮੋਦੀ ਸਰਕਾਰ।